ਸੀਸ ਤਲੀ ਤੇ ਰੱਖ ਕੇ ਲੜਾਈ ਲੜਨ ਵਾਲੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਸੰਗਤ ਨੇ 600 ਪੌਂਡ ਦਾ cake ਤਿਆਰ ਕੀਤਾ ਹੈ। ਅਜੀਤ ਨਗਰ ਤੋਂ ਟਰਾਲੀ ਦੇ ਵਿੱਚ ਰੱਖ ਕੇ ਸੰਗਤਾਂ ਇਸ cake ਨੂੰ ਬੈਂਡ ਬਾਜਿਆਂ ਦੇ ਨਾਲ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਲੈ ਕੇ ਆਈਆਂ ਨੇ ਤੇ ਜੰਮੂ ਤੋਂ ਆਏ ਪੰਜ ਕਾਰੀਗਰਾਂ ਦੇ ਵੱਲੋਂ 4 ਦਿਨ ਦੇ ਵਿੱਚ ਇਸ ਵਿਸ਼ਾਲ cake ਨੂੰ ਤਿਆਰ ਕੀਤਾ ਜਾਂਦਾ ਹੈ ਤੇ ਮਨਦੀਪ ਸਿੰਘ ਧੁੰਨਾ ਦੀ ਅਗਵਾਈ ਹੇਠ ਅਜੀਤ ਨਗਰ ਤੇ ਈਸਟਮੋਨ ਨਗਰ ਦੀ ਸੰਗਤ ਦੇ ਵੱਲੋਂ ਪਿਛਲੇ 12 ਸਾਲਾਂ ਤੋਂ ਇਹ ਵਿਸ਼ੇਸ਼ ਉਪਰਾਲਾ ਕੀਤਾ ਜਾ ਰਿਹਾ ਹੈ। ਸੰਗਤਾਂ ਕਹਿ ਰਹੀਆਂ ਨੇ ਕਿ 50 ਪੌਂਡ ਤੋਂ ਸ਼ੁਰੂ ਹੋਇਆ ਇਹ cake ਹੁਣ 600 ਪੌਂਡ ਤੱਕ ਪਹੁੰਚ ਗਿਆ ਹੈ ਤੇ ਸੰਗਤਾਂ ਹੋਰ ਕੀ ਕਹਿ ਰਹੀਆਂ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਨੂੰ ਵਧਾਈ ਹੋਵੇ, ਬਾਬਾ ਦੀਪ ਸਿੰਘ ਜੀ ਆਏ। ਸਭ ਨੂੰ ਵਧਾਈ ਹੋਵੇ, ਬਾਬਾ ਦੀਪ ਸਿੰਘ ਜੀ ਆਏ। ਲੱਖ ਲੱਖ ਹੋਵੇ, ਲੱਖ ਲੱਖ ਹੋਵੇ, ਲੱਖ ਲੱਖ ਹੋਵੇ, ਲੱਖ ਲੱਖ ਹੋਵੇ, ਸਭ ਨੂੰ ਵਧਾਈ ਹੋਵੇ, ਬਾਬਾ ਦੀਪ ਸਿੰਘ ਜੀ ਆਏ। ਸਭ ਨੂੰ ਵਧਾਈ ਹੋਵੇ, ਬਾਬਾ ਦੀਪ ਸਿੰਘ ਜੀ ਆ। ਹੋ ਰਹੀ ਹੈ ਜੀ ਤੁਹਾਡੀ ਜੈ ਜੈਕਾਰ, ਹੋ ਰਹੀ ਹੈ ਜੀ ਤੁਹਾਡੀ ਜੈ ਜੈਕਾਰ, ਜੈ ਜੈਕਾਰ ਤੁਹਾਡੀ ਜੈ ਜੈਕਾਰ, ਜੈ ਜੈਕਾਰ ਤੁਹਾਡੀ ਜੈ ਜੈ ਹੋ ਰਹੀ ਹੈ ਜੀ ਤੁਹਾਡੀ ਜੈ ਜੈਕਾਰ, ਹੋ ਰਹੀ ਹੈ ਜੀ ਤੁਹਾਡੀ ਜੈ ਜੈਕਾਰ। ਸਭ ਨੂੰ ਵਧਾਈ ਹੋਵੇ, ਬਾਬਾ ਦੀਪ ਸਿੰਘ ਜੀ ਆਏ। ਸਭ ਨੂੰ ਵਧਾਈ ਹੋਵੇ, ਬਾਬਾ ਦੀਪ ਸਿੰਘ ਜੀ ਆ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਹਿਲਾਂ ਸਾਰੀ ਸੰਗਤ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਡੇ ਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਇਹ ਹਰ ਸਾਲ ਵੀਰ ਸੰਗਤ ਦੀ ਮਦਦ ਦੇ ਨਾਲ ਜਿਹੜਾ cake ਤਿਆਰ ਕਰਕੇ ਬਾਬਾ ਦੀਪ ਸਿੰਘ ਜੀ ਦੇ ਅਸੀਂ ਲੈ ਕੇ ਚਰਨਾਂ ਦੇ ਵਿੱਚ ਉਹਨਾਂ ਨਾਲ ਉੱਥੇ ਅਰਦਾਸ ਕਰਕੇ ਜਿਹੜਾ cake ਜਿਹੜਾ ਸੰਗਤ ਵਿੱਚ ਵਰਤਾਇਆ ਜਾਂਦਾ। ਇਹ ਬਹੁਤ ਵਧੀਆ ਉਪਰਾਲਾ ਕਈ ਸਾਲਾਂ ਤੋਂ ਚੱਲ ਰਿਹਾ ਤੇ ਪਰਮਾਤਮਾ ਕਰੇ ਅੱਗੇ ਤੋਂ ਵੀ ਇਸੇ ਤਰ੍ਹਾਂ ਚੱਲਦਾ ਰਹੇ।
ਤਾਂ ਤੁਸੀਂ ਹਰ ਵਾਰ ਸਪੈਸ਼ਲ ਟਰਾਲੀ ਲੈ ਕੇ ਆਉਂਦੇ ਜੀ ਪਿੰਡ ਤੋਂ ਇਸ cake ਦੇ ਲਈ?
ਵਾਹਿਗੁਰੂ ਜੀ ਨੇ ਸੇਵਾ ਲਈ ਹੈ ਜੀ, ਉਹ ਨਿਭਾ ਰਹੇ ਆ, ਜਦੋਂ ਤੱਕ ਨਿਭਾਵਾਂਗੇ, ਜਦੋਂ ਤੱਕ ਉਹਨਾਂ ਦਾ ਹੁਕਮ ਹੋਊਗਾ ਜੀ।
ਹਾਂ, ਹੋਰ ਕੀ ਕੀ ਤਿਆਰੀਆਂ ਕੀਤੀਆਂ ਗਈਆਂ ਨੇ ਜੀ ਅੱਜ ਦੇ ਦਿਨ ਨੂੰ ਲੈ ਕੇ?
ਅੱਜ ਦੇ ਦਿਨ ਲੈ ਕੇ ਹੁਣੇ ਤੁਹਾਨੂੰ ਦੇਖਣ ਨੂੰ ਮਿਲੂਗਾ ਜੀ ਊਠ, ਘੋੜੇ, ਕਈ ਤਰ੍ਹਾਂ ਦੇ ਜਿਹੜੇ ਆਪਾਂ ਪਹਿਰਾਵੇ ਲੈ ਕੇ ਆਪਾਂ ਖੁਸ਼ੀ ਨਾਲ ਲੈ ਕੇ ਆਪਾਂ ਸੰਗਤ ਜਿਹੜੀ ਜਾਂਦੀ ਹੈ ਗੁਰੂ ਜੀ ਦਾ ਜਨਮ ਦਿਨ ਮਨਾਉਣ ਵਾਸਤੇ।
ਵੱਖਰੇ ਤਰੀਕੇ ਨਾਲ ਜਿਹੜਾ ਸੈਲੀਬ੍ਰੇਟ ਆ ਉਹ ਕੀਤਾ ਜਾਂਦਾ।
ਜੀ ਬਿਲਕੁਲ ਬਿਲਕੁਲ।
ਆਉਣ ਵਾਲੇ ਸਮੇਂ ਦੇ ਵਿੱਚ ਵੀ ਕੀਤਾ ਜਾਏਗਾ ਜੀ?
ਜੀ ਬਿਲਕੁਲ ਬਿਲਕੁਲ, ਇਸੇ ਤਰ੍ਹਾਂ ਜੇ ਉਹਦੀ ਕਿਰਪਾ ਰਹੇਗੀ ਤੇ ਸਾਰਾ ਕੁਝ ਹੋਏਗਾ ਜੀ ਜ਼ਰੂਰ।
ਠੀਕ ਹੈ।
ਮੇਰਾ ਸੁਖਵੰਤ ਸਿੰਘ ਨਾਮ ਆ ਜੀ। ਪਹਿਲਾਂ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਦੇ ਗਰੁੱਪ ਦੀਆਂ ਸਭ ਸੰਗਤ ਨੂੰ ਲੱਖ ਲੱਖ ਮੁਬਾਰਕਾਂ। ਅੱਜ ਜਿਹੜਾ ਮੰਨੂ ਵੀਰ ਵੱਲੋਂ cake ਦਾ ਕੀਤਾ ਦਾ 600 ਪੌਂਡ ਦਾ cake ਆ, ਔਰ ਇਹ cake ਜਿਹੜਾ ਕਿ ਅੰਮ੍ਰਿਤਸਰ ਦਾ ਇੱਕ ਖਿੱਚ ਦਾ ਕੇਂਦਰ ਹੁੰਦਾ, ਔਰ ਪੂਰੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ cake ਨਾਲ ਸੈਲਫੀਆਂ ਔਰ ਫੋਟੋਆਂ। ਇਹ cake ਦੀ ਇੱਕ ਆ ਕਿ ਸਟਾਰਟਿੰਗ ਅੰਮ੍ਰਿਤਸਰ ਤੋਂ ਇਸ ਵੀਰ ਨੇ ਸ਼ੁਰੂ ਕੀਤੀ, ਇੱਕ 50 ਪੌਂਡ ਤੋਂ ਸ਼ੁਰੂ ਹੋ ਕੇ ਤੇ ਅੱਜ 600 ਪੌਂਡ ਤੱਕ ਹੋਇਆ। ਪਰ ਇਹ cake ਦੀ ਇੱਕ ਖਾਸੀਅਤ ਹੈ, ਜਦੋਂ ਅਸੀਂ ਆ ਬਾਬਾ ਦੀਪ ਸਿੰਘ ਦੇ ਗੁਰੂ ਘਰ ਖੜਨਾ, ਇਹ ਨਗਰ ਕੀਰਤਨ ਦੇ ਰੂਪ 'ਚ ਲੈ ਕੇ ਜਾਣਾ। ਤੇ ਇੱਥੇ ਗੱਤਕਾ ਸਾਹਿਬ, ਆਪਣੇ ਘੋੜੇ, ਹਾਥੀ, ਹੋਰ ਮਤਲਬ ਜਿਸ ਤਰ੍ਹਾਂ ਵੀ ਮਤਲਬ ਕਲਚਰ ਜੋ ਅੰਮ੍ਰਿਤਸਰ ਦਾ ਕਲਚਰ, ਹਾਂਜੀ, ਉਹਨਾਂ ਦੇ ਹਿਸਾਬ ਨਾਲ ਲੈ ਕੇ।
ਗੱਤਕਾ ਟੀਮਾਂ ਵੀ ਪਹੁੰਚੀਆਂ ਨੇ ਜੀ।
ਔਰ ਡਰਾਈ ਫਰੂਟ ਵਾਲਾ cake ਆ, ਬਹੁਤ ਆਸਥਾ ਵਾ ਕਿ ਸਾਡੀ ਤੇ ਔਕਾਤ ਨਹੀਂ ਕੋਈ ਬਾਬਾ ਜੀ ਦੇ ਅਸੀਂ ਦੇ ਸਕਦੇ, ਫਿਰ ਵੀ ਤਿਲ ਫੁੱਲ ਜੋ ਵੀ ਹੈ ਅਸੀਂ ਹਰ ਸਾਲ ਵੀਰ ਆਪਣਾ ਦਸਵੰਧ ਪਾ ਕੇ ਇਹ ਕਰਦਾ। ਔਰ ਵੇਖੋ ਤੁਸੀਂ ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ ਸਭ ਸੈਲਫੀਆਂ ਔਰ ਲੈ ਰਹੇ ਆ। ਸ਼ਰਧਾ ਵਾ ਜਿਹਦੀ ਆਸਥਾ ਜਿਹਦੇ ਨਾਲ ਜੁੜੀ ਹੈ। ਲੰਗਰ ਬੜੇ ਤਰ੍ਹਾਂ ਦੇ ਅਨੇਕਾਂ ਹੀ ਲੰਗਰ ਲੱਗਦੇ ਆ, ਕੋਈ ਡਰਾਈ ਫਰੂਟ, ਜਿਹਦੀ ਸ਼ਰਧਾ ਜਿਸ ਤਰ੍ਹਾਂ ਉਸ ਤਰ੍ਹਾਂ ਤਰ੍ਹਾਂ ਦਾ। ਵੀਰ ਦੀ ਸ਼ਰਧਾ cake ਦੀ ਆ, cake ਦੀ ਸ਼ਰਧਾ, ਮਤਲਬ ਹਰ ਸਾਲ ਇਸੇ ਤਰ੍ਹਾਂ ਹੀ ਇਹ ਚੱਲ ਰਿਹਾ ਲੜੀ ਬਾਈ ਲੜੀ।
ਮੇਰਾ ਨਾਮ ਜੀ ਮਨਪ੍ਰੀਤ ਸਿੰਘ ਮੰਨੂ ਹੈ ਜੀ। ਪਹਿਲਾਂ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਸਮੂਹ ਸਾਧ ਸੰਗਤ ਜੀ ਨੂੰ ਲੱਖ ਲੱਖ ਵਧਾਈ ਹੋਏ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਪੌਂਡ ਤੋਂ ਸ਼ੁਰੂਆਤ ਕੀਤੀ ਗਈ ਤੇ ਅੱਜ ਕਿੰਨੇ ਪੌਂਡ ਤੱਕ cake ਦਾ ਤੁਸੀਂ ਪਹੁੰਚ ਚੁੱਕੇ ਹੋ?
ਇਹ cake ਜੀ ਅੱਜ 600 ਪੌਂਡ ਦਾ ਤਿਆਰ ਕੀਤਾ ਗਿਆ, ਜੋ ਕਿ 12 ਸਾਲ ਤੋਂ ਹੋ ਗਏ ਸਾਨੂੰ ਸੇਵਾ ਕਰਦੇ ਆ ਜੀ। ਇਹ cake ਆਪਾਂ 50 ਪੌਂਡ ਤੋਂ ਸ਼ੁਰੂ ਕੀਤਾ ਸੀ, ਜੋ ਕਿ ਅੱਜ 600 ਪੌਂਡ ਦਾ cake ਪਹੁੰਚ ਗਿਆ ਜੀ।
ਤਾਂ ਇਹਨੂੰ ਕਿੰਨੀ ਕੁ ਮਿਹਨਤ ਲੱਗਦੀ ਹੈ ਜੀ cake ਨੂੰ ਤਿਆਰ ਕਰਨ ਦੇ ਲਈ?
ਇਹ ਤਕਰੀਬਨ 4 ਦਿਨ ਲੱਗਦੇ ਆ ਜੀ। ਸਪੈਸ਼ਲ ਜੰਮੂ ਤੋਂ ਕਾਰੀਗਰ ਆਉਂਦਾ, ਪਹਿਲਾਂ 4-5 ਦਿਨ ਉਹ ਬੇਸ ਤਿਆਰ ਕਰਦਾ, ਫਿਰ ਅੱਜ ਦੇ ਦਿਨ ਆ ਕੇ ਫਿਰ ਉਹ ਆਪਣਾ ਪੂਰਾ ਪੇਸ਼ ਕਰਕੇ ਤੁਹਾਡੇ ਸਾਹਮਣੇ ਫਿਰ ਉਹ ਤਿਆਰ ਕਰਕੇ ਜਾਂਦਾ ਜੀ।
ਤਾਂ ਕਿੰਨੇ ਕੁ ਕਾਰੀਗਰ ਆਉਂਦੇ ਨੇ ਜੀ ਇਸ cake ਨੂੰ ਤਿਆਰ ਕਰਨ ਦੇ ਲਈ?
ਤਕਰੀਬਨ 5 ਕਾਰੀਗਰ ਆਉਂਦੇ ਆ ਜੀ।
ਤੇ ਕੀ ਕੁਝ ਇਹਦੇ ਵਿੱਚ ਪਾਇਆ ਗਿਆ ਜੀ ਉਹਨਾਂ ਦੇ ਵੱਲੋਂ?
ਇਹਦੇ ਤੁਸੀਂ ਦੇਖ ਰਹੇ ਹੋ ਜੀ, ਡਰਾਈ ਫਰੂਟ ਪਾਇਆ ਗਿਆ ਜੀ, ਫਰੂਟ ਪਾਇਆ ਗਿਆ ਜੀ, ਚਾਕਲੇਟ, ਜੈਮਸ, ਅੰਗੂਰ, ਸਟ੍ਰਾਬੇਰੀ, ਕੀਵੀ, ਸੇਬ ਸਭ ਕੁਝ ਪਾਇਆ। ਕੋਈ ਆਪਾਂ ਚੀਜ਼ ਇਹੋ ਜਿਹੀ ਛੱਡੀ ਨਹੀਂ ਜੀ ਜਿਹੜੀ ਇਹਦੇ 'ਚ ਨਹੀਂ ਪਈ ਹੋਈ ਹੈ।
ਤਾਂ ਸਪੈਸ਼ਲ cake ਤਿਆਰ ਕਰਵਾਇਆ ਜਾਂਦਾ ਜੀ?
ਹਾਂਜੀ, ਸਪੈਸ਼ਲ cake ਤਿਆਰ ਹੈ ਜੀ।
ਤਾਂ ਇਹਨੂੰ ਖਿੱਚ ਦਾ ਕੇਂਦਰ ਵੀ ਕਿਹਾ ਜਾਂਦਾ ਜੀ।
ਇਹਨੂੰ ਪੂਰਾ ਖਿੱਚ ਦਾ ਕੇਂਦਰ ਕਿਹਾ ਜਾਂਦਾ ਜੀ। ਰਾਤੀ 12 ਵਜੇ ਆਪਾਂ cake ਉੱਥੇ ਜਾ ਕੇ ਕੱਟਦੇ ਹਾਂ। ਬਸ ਹੁਣ ਇਹਦੀ ਦੇਖ ਰਹੇ ਹੋ ਕਿਵੇਂ ਸੰਗਤ ਆ ਗਈ ਹੈ ਜੀ। ਬਸ ਹੁਣ ਆਪਾਂ ਇਹ ਹਾਥੀ, ਊਂਠ, ਘੋੜੇ ਦੇ ਨਾਲ, ਗੱਤਕਾ ਪਾਰਟੀ ਦੇ ਨਾਲ ਆਪਾਂ cake ਟਰਾਲੀ ਤੇ ਲੈ ਕੇ ਜਾਵਾਂਗੇ, ਜੋ ਕਿ ਇਹ cake ਜੀ ਬੇਸਿਕਲੀ ਟਰਾਲੀ ਵਾਲਾ cake ਵੱਜਦਾ। ਲੋਕੀ ਇੱਥੇ ਵੇਟ ਕਰਦੇ ਹੁੰਦੇ ਆ ਕਦੋਂ ਟਰਾਲੀ ਵਾਲਾ cake ਆਏਗਾ ਤੇ ਕਦੋਂ ਆਪਾਂ ਇੱਥੇ ਛਕਾਂਗੇ ਜੀ।
ਤੇ ਜੇਕਰ ਅਸੀਂ ਗੱਲ ਕਰੀਏ, ਜਿਹੜਾ ਟਰਾਲੀ ਤੇ cake ਤੁਸੀਂ ਲੱਗ ਜਾਂਦੇ ਹੋ, ਆਉਣ ਵਾਲੇ ਸਮੇਂ ਵਿੱਚ ਹੋਰ ਵੱਡਾ cake ਕਰਵਾਇਆ ਜਾ ਰਿਹਾ ਜੀ।
ਮੈਂ ਕਿਹਾ ਜੀ ਬਾਬਾ ਜੀ ਸਿਰ ਤੇ ਇੰਝ ਹੀ ਆਸ਼ੀਰਵਾਦ ਦੇਣ ਜੀ। ਆਪਾਂ ਇੱਕ ਟਰਾਲੀ ਤੇ ਲੈ ਕੇ ਜਾਂਦੇ ਹਾਂ, ਆਸ਼ੀਰਵਾਦ ਦੇਣ, ਆਪਾਂ ਦੋ ਟਰਾਲੀ ਤੇ ਲੈ ਕੇ ਜਾ ਰਹੇ ਹਾਂ।
ਤਾਂ ਸੰਗਤਾਂ ਦੇ ਵੱਲੋਂ ਕਿੰਨਾ ਕੁ ਪਿਆਰ ਦਿੱਤਾ ਜਾਂਦਾ ਜੀ?
ਮੈਂ ਕਿਹਾ ਜੀ ਇਹ ਮੇਰੇ ਇਕੱਲੇ ਦੀ ਕੁਛ ਨਹੀਂ ਹੈ ਜੀ, ਮੇਰੇ ਸਭ ਵੀਰਾਂ ਭੈਣਾਂ ਭਰਾਵਾਂ ਦਾ ਸੰਯੋਗ ਦੇ ਨਾਲ ਹੀ ਅੱਜ ਇਹ ਆਪਾਂ ਕਿੱਥੋਂ ਦੀ ਕਿੱਥੇ ਪਹੁੰਚ ਗਏ ਜੀ। ਇਸੇ ਤਰ੍ਹਾਂ ਹੀ ਆਪਾਂ ਅੱਗੇ ਵੱਧ ਚੜ੍ਹ ਕੇ ਕੰਮ ਕਰਾਂਗੇ ਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰਾਂਗੇ।
ਸੰਗਤਾਂ ਨੂੰ ਕੀ ਮੈਸੇਜ ਹੈ ਜੀ? ਆਉਣ ਵਾਲੇ ਸਮੇਂ ਦੇ ਵਿੱਚ ਬਾਹੂਗੜ੍ਹ ਸਾਹਿਬ ਸੰਗਤਾਂ ਨੇ ਜਾਣਾ ਜੀ।
ਸੰਗਤਾਂ ਨੂੰ ਇਹੀ ਹੈ ਜੀ ਕਿ ਗੁਰੂ ਦੇ ਲੜ ਲੱਗੋ ਜੀ, ਨਸ਼ੇ ਤੋਂ ਦੂਰ ਹੋਵੇ ਜੀ ਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੋ ਜੀ।